ਬਾਕੀ ਪਲੇਟਫਾਰਮਾਂ ਤੇ ਤਾਂ ਸਰਕਾਰ ਫੇਲ ਹੋਈ ਹੈ, ਕੰਪਲੀਟ ਫੇਲਿਅਰ ਭਗਵੰਤ ਮਾਨ ਜੀ ਦੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਜਿੱਥੇ ਹਰ ਪਲੇਟਫਾਰਮ ਤੇ ਫੇਲ ਹੋਈ ਹੈ, ਉੱਥੇ ਜਿਹੜਾ ਹੈਲਥ ਪਲੇਟਫਾਰਮ ਹੈ, ਸਵਾਸਥ ਸੇਵਾਵਾਂ ਨੇ, ਸਿਹਤ ਸੇਵਾਵਾਂ ਨੇ, ਉਹਦੇ ਤੇ ਵੀ ਗੰਭੀਰ ਫੇਲਿਅਰ ਜਿਹੜਾ ਉਹ ਨਜ਼ਰ ਆਇਆ। ਤੁਸੀਂ ਦੇਖਿਆ ਕਿ ਜਿਹੜੀ ਦੁਰਘਟਨਾ ਹੋਈ ਕਿ ਜਲੰਧਰ ਸਿਵਲ ਹਸਪੀਟਲ ਦੇ ਵਿੱਚ ਜਿਹੜੇ ਤਿੰਨ ਨਿਰਦੋਸ਼ ਮਰੀਜ਼ ਜਿਹੜੇ ਸੀਗੇ, ਜਿਨ੍ਹਾਂ ਦਾ ਕੋਈ ਦੋਸ਼ ਨਹੀਂ ਸੀ, ਉਹਨਾਂ ਦੀ ਜ਼ਿੰਮੇਵਾਰੀ ਸਰਕਾਰ ਦੀ ਸੀ, ਉਹ ਆਕਸੀਜਨ ਕਰਕੇ ਉਹਨਾਂ ਦਾ ਦੇਹਾਂਤ ਹੋ ਗਿਆ ਕਿ ਆਕਸੀਜਨ ਫੇਲਿਅਰ ਹੋ ਗਿਆ। ਔਰ ਆਕਸੀਜਨ ਅਸੀਂ ਜਾਣਦੇ ਹਾਂ ਜੀਵਨ ਹੈ, ਸਭ ਤੋਂ ਇੰਪੋਰਟੈਂਟ ਕੰਪੋਨੈਂਟ ਜਿਹੜੀ ਹਸਪਤਾਲ ਦੀ ਹੈ ਉਹ ਆਕਸੀਜਨ ਹੈ, ਜਿਹੜੀ ਮਰੀਜ਼ ਲਈ ਜ਼ਰੂਰੀ ਹੈ। ਪਰ ਬੜੇ ਦੁੱਖ ਦੀ ਗੱਲ ਜਿਹੜੀ ਸਾਹਮਣੇ ਆਈ, ਜਿਹੜਾ ਪਤਾ ਲੱਗਿਆ ਕਿ ਆਕਸੀਜਨ ਪਲਾਂਟ ਦਾ ਜਿਹੜਾ ਆਪਰੇਟਰ ਸੀਗਾ ਉਹ ਛੁੱਟੀ ਤੇ ਸੀ ਔਰ ਆਪਰੇਟਰ ਦੀ ਜਗ੍ਹਾ ਇੱਕ ਕਲਾਸ 4, ਜਿਹਨੂੰ ਕਹਿੰਦੇ ਆ ਚਤੁਰਥ, ਚੌਥੀ ਸ਼੍ਰੇਣੀ ਦਾ ਕਰਮਚਾਰੀ, ਜਿਹੜਾ ਕੰਪੀਟੈਂਟ ਹੀ ਨਹੀਂ ਸੀ, ਉਹ ਕਰਮਚਾਰੀ ਆਕਸੀਜਨ ਪਲਾਂਟ ਚਲਾ ਰਿਹਾ ਹੈ, ਜਦ ਕਿ ਉੱਥੇ ਇੱਕ ਇੰਜੀਨੀਅਰ ਹੋਣਾ ਚਾਹੀਦਾ ਹੈ ਕਿ in case of any failure ਉਹ ਟੈਕਨੀਕਲ ਸਪੋਰਟ ਹੋਣੀ ਚਾਹੀਦੀ ਹੈ, ਔਰ ਉਹ ਵਿਅਕਤੀ ਜਿਹੜਾ ਕਲਾਸ 4 ਦਾ ਕਰਮਚਾਰੀ ਹੈ ਉਹ ਆਕਸੀਜਨ ਪਲਾਂਟ ਚਲਾ ਰਿਹਾ ਹੈ। ਤੇ ਮੈਂ ਤਾਂ ਸਮਝਣਾ ਕਿ ਇਹ ਕੋਈ ਦੁਰਘਟਨਾ ਨਹੀਂ, ਇਹ ਇੱਕ ਮਰਡਰ ਹੈ, ਇਹ ਇੱਕ ਕਤਲ ਹੈ। ਔਰ ਇਹਦੇ ਲਈ ਜਿੱਥੇ ਕਿ ਜ਼ਿੰਮੇਵਾਰ ਲੋਕਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਉੱਥੇ ਹੀ ਮੈਂ ਸਿਹਤ ਮੰਤਰੀ ਸਰਦਾਰ ਬਲਬੀਰ ਸਿੰਘ ਦੇ ਫੇਲਿਅਰ ਤੋਂ, ਜਿਹੜੇ ਆਮ ਆਦਮੀ ਪਾਰਟੀ ਦੇ ਸਿਹਤ ਮੰਤਰੀ ਨੇ, ਮੈਂ Bharatiya Janata Party ਵੱਲੋਂ ਉਹਨਾਂ ਦਾ ਅਸਤੀਫਾ ਮੰਗਣਾ ਵਾਂ ਕਿ he is non competent, he doesn't have the qualification to take care, to protect the valuable lives of the people of Punjab.
ਬਟਵਾ ਸਾਰਾ ਖਾਲੀ ਹੋ ਗਿਆ, ਮੇਰੀ ਮਾਂ ਦਾ ਇਲਾਜ ਨਹੀਂ ਇੱਥੇ। ਕਹਿੰਦੇ ਫ੍ਰੀ ਦਵਾਈ ਤੁਹਾਨੂੰ ਆਪਾਂ ਦੇ ਸਕਦੇ, ਬਾਹਰੋਂ ਜਾ ਕੇ ਦਵਾਈ ਲਿਆਓ, ਲਿਖ ਲਿਖ ਦੇਈ ਜਾਂਦੇ, ਕੋਈ 500 ਦਾ, ਕੋਈ 1000 ਦਾ।
ਬਾਬਾ ਜੀ, ਇੱਥੇ ਡੰਗਰਾਂ ਵਾਲਾ ਹਾਲ ਹੈ। ਇਹਦਾ ਡੰਗਰ ਨਹੀਂ ਤਾੜੇ ਹੁੰਦੇ ਲੋਕਾਂ ਨੇ ਘਰਾਂ ਦੇ ਵਿੱਚ, ਜਿੱਦਾਂ ਇਹਨਾਂ ਨੇ ਮਰੀਜ਼ ਤਾੜੇ ਆ। ਬਾਥਰੂਮਾਂ ਦਾ ਹਾਲ ਵੇਖੋ, ਆ ਬੀਬੀ ਤੜਫ ਤੜਫ ਮਰ ਗਈ। ਡਾਕਟਰ ਨੂੰ ਅਸੀਂ ਕਿਹਾ ਇੱਥੇ ਵੱਡੇ ਨੂੰ, ਮੈਂ ਵੀ ਇਹਨਾਂ ਨੂੰ ਵੇਖੋ, ਕੇਅਰ ਕਰੋ। ਕਹਿੰਦਾ ਬਕਵਾਸ ਨਾ ਕਰ ਗਾੜੀਓਂ। ਇਹ ਤਨਖਾਹਾਂ ਲੈਂਦੇ ਸਾਰੇ, ਮੈਡਮਾਂ ਵੀ ਨਾਲ, ਜਿੰਨੇ ਇੱਥੇ ਬੈਠੇ ਅੰਦਰ ਵੜ ਕੇ ਬਹਿੰਦੇ, ਕੋਈ ਸੁਣਾਈ ਨਹੀਂ ਇੱਥੇ ਹੈਗੀ। ਇਹਨਾਂ ਨੂੰ ਜੀ ਇਲਾਜ ਉਹਦਾ ਹੋਊਗਾ ਜਿਹਦਾ ਜੁੱਤੀ ਦੇ ਇਹਨਾਂ ਦੇ ਸਿਰ ਦੇ ਉੱਤੇ ਜੁੱਤੀ ਹੋਊਗੀ, ਸਿਫਾਰਸ਼ ਜੁੱਤੀ ਸਿਰ ਤੇ ਇਹਨਾਂ ਦੇ ਹੋਵੇ, ਡਾਕਟਰਾਂ ਦੇ ਛਿੱਤਰ ਸਿਰ 'ਤੇ ਵੱਜਦੇ ਹੋਣ, ਫੇਰ ਇਹ ਕਰਦੇ, ਉੱਦਾਂ ਹੱਥ ਨਹੀਂ ਪਾਉਂਦੇ ਜੀ ਕਿਸੇ ਨੂੰ ਵੀ।
ਪਰ ਭਗਵੰਤ ਮਾਨ ਸਾਹਿਬ ਕਹਿੰਦੇ ਨੇ ਵੀ ਅਸੀਂ ਤੇ ਇਲਾਜ ਕਰਾ ਰਹੇ ਹਾਂ, ਫ੍ਰੀ ਇਲਾਜ ਕਰ ਰਹੇ ਹਾਂ, ਬੜੀ ਸਹੂਲਤਾਂ ਦੇ ਰਹੇ ਹਾਂ।
ਕਾਹਦਾ ਭਗਵੰਤ ਮਾਨ ਕਾਹਦਾ? ਮੈਨੂੰ ਦੱਸੋ ਕਾਹਦਾ ਭਗਵੰਤ ਮਾਨ? ਸਰਕਾਰ ਕਾਹਦੀ? ਉਹ ਸਰਕਾਰ ਨਹੀਂ ਚਲਾ ਸਕਦਾ, ਉਹ ਬਸ ਕਮੇਡੀ ਕਰ ਸਕਦਾ ਬਸ।
ਭਾਈ, ਮੇਰੀ ਮਾਤਾ ਵੇਖੋ, ਮੈਂ ਤਿੰਨ ਵਾਰੀ ਇੱਥੇ ਲੈ ਕੇ ਆ ਗਿਆ, ਮੇਰੀ ਮਾਤਾ ਦਾ ਇਲਾਜ ਨਹੀਂ ਚੱਜ ਨਾਲ ਹੋਇਆ।
ਮੁੱਖ ਮੰਤਰੀ ਸਾਹਿਬ ਤੇ ਕਹਿ ਰਹੇ ਨੇ ਵੀ 10 ਲੱਖ ਦਾ ਹੁਣ ਤੁਹਾਡਾ ਇਲਾਜ ਫ੍ਰੀ ਹੋਇਆ ਕਰੂਗਾ।
10 ਲੱਖ ਰੁਪਏ ਦਾ ਹੈਲਥ ਕਾਰਡ, 10 ਲੱਖ ਰੁਪਈਆ ਤਾਂ ਸਿੱਧਾ ਹੀ ਹਰੇਕ ਦਾ ਹੀ ਹੈ। ਵੱਡੇ ਵੱਡੇ ਹਸਪੀਟਲ ਉਹਦੇ ਵਿੱਚ ਇੰਪੈਨਲਡ, ਇਲਾਜ ਕਰਾਓ, ਪੈਸੇ ਦਾ ਹਿਸਾਬ ਕਿਤਾਬ ਬਾਅਦ 'ਚ ਦੇਖਾਂਗੇ।
ਮੈਨੂੰ ਦੱਸਣਾ, ਕਾਰਡ ਬਣਿਆ ਮੇਰਾ, ਕਾਰਡ ਵੀ ਨਹੀਂ ਚਲਾਇਆ। ਫਿਰ ਸ਼ਨੀਵਾਰ ਦਾ ਮੈਂ ਆਣ ਕੇ ਬੈਠਾ ਧੱਕੇ ਖਾਣ, ਮੈਨੂੰ ਕਾਰਡ ਕਿਉਂ ਨਹੀਂ ਚਲਾਉਂਦੇ?
ਪਰਸੋਂ ਮੈਂ ਮੇਰਾ ਕਾਰਡ ਨਹੀਂ ਚਲਾਉਣੇ, ਕਹਿੰਦੇ ਸੋਮਵਾਰ ਕਾਰਡ ਚਲਾਉਣਾ। ਆਹ ਵੇਖੋ ਮੇਰੀ ਹਾਲਤ, ਮੈਂ ਰਾਤੀ ਬਾਹਰ ਜਾ ਕੇ ਸੁੱਤਾ, ਇੱਥੇ ਇੰਨੀ ਗਰਮੀ ਲੱਗਦੀ ਸੀ।
ਇਹ ਗੁਰੂ ਨਾਨਕ ਹਸਪਤਾਲ ਦਾ ਸਿਰਫ ਬਾਬਾ ਜੀ ਦਾ ਨਾਂ ਬਦਨਾਮ ਕੀਤਾ ਜਾ ਰਿਹਾ ਵਾ, ਕਿਉਂਕਿ ਇਹਦਾ ਨਾਂ ਜਿਹੜਾ ਬਦਲ ਕੇ ਨਾ ਬੁੱਚੜਖਾਨਾ ਬਣਾ ਦੇਣਾ ਚਾਹੀਦਾ। ਉਹ ਤੁਸੀਂ 5 ਨੰਬਰ ਵਾਰਡ 'ਚ ਜਾ ਕੇ ਤੁਸੀਂ ਦੇਖ ਲਿਆ ਕਿ ਦੋ ਡੈੱਡ ਬੋਡੀਆਂ ਪਈਆਂ ਵਾ, ਕਿ ਬਾਹਰ ਤੁਸੀਂ ਜਾ ਕੇ ਮੈਡੀਕਲ ਸਟੋਰ ਤੇ ਜਾ ਕੇ ਵੇਖੋ, ਉਹ ਇਹਨਾਂ ਦੀਆਂ ਦਲਾਲੀਆਂ ਚੱਲਦੀਆਂ ਪਈਆਂ ਉੱਥੇ।
ਡਾਕਟਰ ਵੀ ਵੇਖੋ ਇਸੇ ਕਾਰਨ ਉਹ ਆਪਣੇ ਆਪਣੇ ਕਮਰਿਆਂ 'ਚ ਚਲ ਜਾਂਦੇ ਜਿੱਥੇ ਏਸੀ ਲੱਗੇ ਹੋਏ ਆ। ਇੱਥੇ ਤੇ ਬਹੁਤ ਬੁਰਾ ਹਾਲ ਹੈ ਗਰਮੀ ਦੇ ਨਾਲ ਵੀ ਤੇ ਉੱਦਾਂ ਵੀ ਪੜਾਸ।
ਪਰ ਇੱਥੇ ਜਿਹੜਾ ਕੋਈ ਤੰਦਰੁਸਤ ਵਿਅਕਤੀ ਹੈ ਨਾ, ਉਹਦਾ ਉਹ ਵੀ ਬਿਮਾਰ ਹੋ ਜਾਣਾ।